ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਾਡੇ ਕੋਲ ਪਰਿਵਾਰ ਪਹੁੰਚਿਆ ਜੀ ਪਿੰਡ ਜੋਹਲ ਨੰਗਲ, ਨੇੜੇ ਜੋੜਾ ਸਿੰਘਾ, ਘੁੰਮਣਾ ਲਾਗੇ ਪੈਂਦਾ ਜੀ ਪਿੰਡ ਇਹ। ਭੈਣ ਜੀ ਆਏ ਸਾਡੇ ਕੋਲ ਅਮਰਪ੍ਰੀਤ, ਨਾਲ ਭਾਜੀ ਹਰਪਾਲ ਸਿੰਘ ਜੀ ਆ ਜੀ। ਇਹ ਭਾਈ ਦਾ ਨਾਮ ਆ ਸਿਮਰਨ ਜੀਤ ਸਿੰਘ। ਇਹ ਪਿੰਡ ਜੋਹਲ ਨੰਗਲ ਦੇ ਵਾਸੀ ਨੇ ਤੇ ਇਹਨਾਂ ਦੀ ਇਹ ਮਜਬੂਰੀ ਬਣ ਗਈ ਆ ਭੈਣ ਜੀ ਹੁਣਾਂ ਦੀ ਵੀ ਇਹ ਇਹਨਾਂ ਦਾ ਭਰਾ ਵਾ। ਇਹ ਭੈਣ ਜੀ ਤੁਹਾਡਾ ਛੋਟਾ ਕਿ ਵੱਡਾ?
ਇਹ ਛੋਟਾ ਵੀ।
ਇਹ ਛੋਟਾ ਜੀ, ਪਰ ਇਹ ਪਿਛਲੇ ਤਕਰੀਬਨ ਡੇਢ ਦੋ ਸਾਲ ਤੋਂ ਦਿਮਾਗੀ ਤੌਰ ਤੇ ਪਰੇਸ਼ਾਨ ਰਹਿ ਰਿਹਾ ਵੀਰ, ਜਿਹਦੇ ਕਰਕੇ ਪਿੰਡ ਵਿੱਚ ਔਰ ਪਰਿਵਾਰ ਵਿੱਚ ਕਾਫੀ ਮੁਸ਼ਕਲਾਂ ਆ ਗਈਆਂ, ਕਿਉਂਕਿ ਇਹਨਾਂ ਦੇ ਭੈਣ ਜੀ ਨੇ ਦੱਸਦੇ ਵੀ ਸਾਡੇ ਮਾਤਾ ਪਿਤਾ ਦੀ ਦੋ ਸਾਲ ਪਹਿਲਾਂ ਡੈਥ ਹੋ ਚੁੱਕੀ ਸੀ। ਪਹਿਲਾਂ ਮਾਤਾ ਜੀ ਦੀ ਹੋਈ ਸੀ। ਭੈਣ ਜੀ, ਕੀ ਗੱਲ ਹੋਈ ਸੀ?
ਉਹਨਾਂ ਨੂੰ ਅਟੈਕ ਹੋ ਗਿਆ ਸੀ।
ਅਟੈਕ ਹੋਇਆ ਸੀ। ਤੇ ਪਿਤਾ ਜੀ ਨੂੰ?
ਉਹਨਾਂ ਨੂੰ ਪੇਟ 'ਚ ਦਰਦ ਰਹਿੰਦੀ ਹੈ, ਬਿਮਾਰੀ ਰਹਿੰਦੀ ਹੈ।
ਤੇ ਇਹ ਉਹਦੇ ਕਰਕੇ ਵੀ ਉਹ ਡੇਢ ਸਾਲ ਪਹਿਲਾਂ ਮਾਤਾ ਪਿਤਾ ਦੀ ਡੈਥ ਹੋ ਗਈ, ਜਿਹਦੇ ਕਰਕੇ ਇਹ ਵੀਰ ਜੀ ਥੋੜਾ ਜਿਹਾ ਉਸ ਚੀਜ਼ ਨੂੰ ਲੈ ਗਏ ਆਪਣੇ ਦਿਮਾਗ ਤੇ।
ਉਹਦੇ ਕਰਕੇ।
ਪਹਿਲਾਂ ਬਹੁਤ ਟੋਪ ਦੇ ਕਾਰੀਗਰ ਰਹੇ ਨੇ ਖਰਾਦੀ ਦੇ, ਖਰਾਦ ਦਾ ਕੰਮ ਕਰਦੇ ਸੀ।
ਹਾਂਜੀ ਹਾਂਜੀ, ਬਟਾਲੇ।
ਬਟਾਲੇ ਬਟਾਲੇ ਖਰਾਦ ਦਾ ਕੰਮ ਕਰਦੇ ਸੀ, ਬਹੁਤ ਟੋਪ ਦੇ ਕਾਰੀਗਰ ਸੀ। ਭੈਣ ਜੀ ਨੇ ਦੱਸਦੇ ਵੀ ਸਾਰਾ ਪਰਿਵਾਰ ਆਪ ਚਲਾਉਂਦੇ ਸੀ, ਘਰ ਬਾਰ ਜਿੰਨਾ ਵੀ ਖਰਚਾ ਵਾ ਚਲਾਉਂਦੇ ਸੀ। ਪਤਾ ਨਹੀਂ ਕੀ ਕਾਰਨ ਬਣਿਆ ਵਾ, ਥੋੜਾ ਇਹਨਾਂ ਨੇ ਆਪਰੇਸ਼ਨ ਕਰਾਇਆ ਸੀ ਕਿਸੇ ਹਸਪੀਟਲ ਤੋਂ, ਪ੍ਰਾਈਵੇਟ ਤੋਂ। ਉੱਥੋਂ ਦਵਾਈ ਤੇਜ਼ ਮਿਲਣ ਕਰਕੇ ਥੋੜਾ ਦਿਮਾਗ ਨੂੰ ਚੜ੍ਹ ਗਈ। ਉਸ ਤੋਂ ਬਾਅਦ ਉਹ ਜਿਹੜੀ ਦਿਮਾਗ ਦੀ ਸਥਿਤੀ ਉਹ ਪ੍ਰੋਪਰ ਠੀਕ ਹੋਈ ਨਹੀਂ। ਉਸ ਤੋਂ ਬਾਅਦ ਡਿਪਰੈਸ਼ਨ ਹੋ ਗਿਆ। ਫਿਰ ਭੈਣ ਜੀ ਉਹਨਾਂ ਨੇ ਆਪਣੇ ਸਹੁਰੇ ਵੀ ਲੈ ਕੇ ਗਏ, ਉੱਥੇ ਵੀ ਰੱਖਿਆ ਪੰਜ ਛੇ ਮਹੀਨੇ। ਪਰ ਇਹ ਵੀਰ ਥੋੜਾ ਦਿਮਾਗੀ ਤੌਰ ਤੇ ਅਪਸੈਟ ਹੋਣ ਕਾਰਨ ਵੀ ਕਿਸੇ ਨੂੰ ਮਾੜਾ ਚੰਗਾ ਬੋਲਦਾ ਸੀ, ਕਈ ਵਾਰੀ ਵੱਟੇ ਰੋੜੇ ਮਾਰ ਦਿੰਦੇ ਸੀ, ਜਿਹਦੇ ਕਰਕੇ ਆਂਢ ਗੁਆਂਢ ਔਰ ਪਿੰਡ ਵਾਸੀ ਕਾਫੀ ਪਰੇਸ਼ਾਨ ਸੀ। ਤੇ ਭੈਣ ਜੀ ਨੇ ਪਿਛਲੇ ਸਾਨੂੰ ਤਕਰੀਬਨ ਚਾਰ ਪੰਜ ਦਿਨ ਤੋਂ ਸਾਨੂੰ ਸੰਪਰਕ ਕਰਦੇ ਪਏ ਸੀ ਵੀ ਇਹ ਵੀਰ ਨੂੰ ਅਸੀਂ ਲਿਆਉਣਾ ਵਾ। ਇਦਾਂ ਹੀ ਇਹਨਾਂ ਦੀ ਇੱਕ ਭੈਣ ਜੀ ਨੇ ਵੱਡੇ, ਉਹ ਵੀ ਕਾਫੀ ਚਿਰ ਤੋਂ ਪਰੇਸ਼ਾਨ ਨੇ। ਉਹਨਾਂ ਦਿਮਾਗੀ ਤੌਰ ਠੀਕ ਨਹੀਂ ਹੈਗਾ, ਦਿਮਾਗੀ ਤੌਰ ਤੋਂ ਵੀ ਪਰੇਸ਼ਾਨ ਰਹਿੰਦੇ ਨੇ। ਉਹਨਾਂ ਦੇ ਸਿਰ ਵਿੱਚ ਦਰਦ ਰਹਿੰਦੀ ਆ, ਜਿਹਦੇ ਕਰਕੇ ਉਹ ਉਹਨਾਂ ਦਾ ਜਿਹੜਾ ਪਰੇਸ਼ਾਨੀ ਦਿਮਾਗ ਜ਼ਿਆਦਾ ਵੱਧਦੀ ਪਈ ਆ। ਪਰ ਵੀਰ ਤਕਰੀਬਨ ਦੀ ਉਮਰ ਹੈਗੀ ਸਾਰੀ ਤੀਹ ਬੱਤੀ ਸਾਲ ਉਮਰ ਬਣਦੀ ਹੈ ਜੀ। ਤੁਸੀਂ ਆਪ ਸਿਆਣੇ, ਤੀਹ ਬੱਤੀ ਸਾਲ ਦਾ ਇੱਕ ਜਵਾਨ ਵੀਰ ਹੋਵੇ ਤੇ ਭੈਣ ਉਹਨੂੰ ਲੈ ਕੇ ਇੱਥੇ ਪਹੁੰਚਦੀ ਵੀ ਸਾਡੇ ਬਿਰਧ ਆਸ਼ਰਮਾਂ ਦੇ ਵਿੱਚ ਵੀ ਕੀ ਮਜਬੂਰੀ ਹੋ ਸਕਦੀ ਆ। ਘਰ-ਬਾਰ ਪਿੱਛੇ ਖਾਲੀ ਪਿਆ ਵਾ, ਸੋਹਣਾ ਘਰ ਬਣਿਆ ਵਾ, ਸਾਰਾ ਕੁਝ ਖਰਚਾ ਪਾਣੀ ਚੱਲਦਾ ਪਿਆ ਸੀ, ਵੀਰ ਦੀ ਇਸ ਟਾਈਮ ਉਮਰ ਵਿਆਹੁਣ ਦੀ ਆ। ਤੇ ਪਰ ਇਹ ਵੀਰ ਨੂੰ ਮਜਬੂਰੀ ਬਣ ਗਈ ਪਰਿਵਾਰ ਦੀ ਵੀ ਸਾਡੇ ਸੰਸਥਾ ਦੇ ਵਿੱਚ ਛੱਡ ਕੇ ਜਾਣਾ ਪੈ ਰਿਹਾ। ਕਿਉਂ? ਕਾਰਨ ਇਹ ਵੀ ਸਾਂਭਣ ਵਾਲਾ ਪਿੱਛੇ ਕੋਈ ਨਹੀਂ ਹੈਗਾ, ਕੋਈ ਦਵਾਈ ਦੇਣ ਵਾਲਾ ਨਹੀਂ ਹੈਗਾ, ਕੋਈ ਰੋਟੀ ਪਾਣੀ ਦੇਣ ਵਾਲਾ ਨਹੀਂ ਹੈਗਾ, ਜਿਹਦੇ ਕਰਕੇ ਅੱਜ ਇਹ ਮਜਬੂਰੀ ਬਣ ਗਈ ਕਿ ਭੈਣ ਜੀ ਹੁਣੇ ਸਾਡੇ ਨਾਲ ਸੰਪਰਕ ਕਰਕੇ ਸਾਡੇ ਕੋਲ ਆਏ ਆ ਵੀ ਇੱਥੇ ਤੁਸੀਂ ਇਸ ਵੀਰ ਨੂੰ ਰੱਖੋ, ਇਹਦਾ ਜਿੰਨਾ ਵੀ ਇੱਥੇ ਇਲਾਜ ਆ, ਟ੍ਰੀਟਮੈਂਟ ਆ, ਇਹਦਾ ਸ਼ੁਰੂ ਕਰੋ, ਤਾਂ ਜੋ ਕਿ ਇਹ ਆਪਣੀ ਜ਼ਿੰਦਗੀ ਦੁਬਾਰਾ ਲੀਹਾਂ ਤੋਂ ਸ਼ੁਰੂ ਕਰ ਸਕੇ, ਆਪਣੀ ਜ਼ਿੰਦਗੀ ਨਵੀਂ ਸ਼ੁਰੂਆਤ ਕਰ ਸਕੇ। ਭੈਣ ਜੀ, ਇਹ ਕਿੰਨੇ ਕੁ ਚਿਰ ਤੋਂ ਇਦਾਂ ਥੋੜਾ ਰਹਿ ਰਿਹਾ ਸੀ?
ਇਹਨੂੰ ਹੋਈ ਗਏ ਦੋ ਤਿੰਨ ਸਾਲ ਹੋ ਚੱਲੇ ਏਦਾਂ ਹੀ।
ਦੋ ਤਿੰਨ ਸਾਲ ਹੋ ਚੱਲੇ। ਤੇ ਦਵਾਈ ਕਿਤੇ ਚੱਲੀ ਦੀ?
ਵਿੱਚ ਠੀਕ ਵਿੱਚ ਇਹ ਅੰਮ੍ਰਿਤਸਰੋਂ ਪਹਿਲਾਂ ਖਵਾਲਦੇ ਰਹੇ ਬੁੱਧਵਾਰ ਨੂੰ।
ਉਹਦੇ ਨਾਲ ਫਰਕ ਪਿਆ ਕੋਈ?
ਹਾਂ, ਉਹਨੇ ਠੀਕ ਠਾਕ ਹੋ ਗਏ ਬਾਅਦ 'ਚ।
ਤੇ ਫਿਰ ਛੱਡਤੀ ਦਵਾਈ?
ਇਹ ਛੱਡ।
ਉਸ ਤੋਂ ਬਾਅਦ ਨਹੀਂ ਬਣੀ ਗੱਲ।
ਮੇਨ ਸਮੱਸਿਆ ਕੀ ਆਉਂਦੀ ਪਈ ਵੀ ਉੱਥੇ ਦਵਾਈ ਦੇਣ ਵਾਲਾ ਹੈ ਨਹੀਂ ਜਾਂ ਰੋਟੀ ਪਾਣੀ ਦਾ ਨੂੰ ਹੈ ਨਹੀਂ ਕੋਈ, ਵੀ ਸਾਂਭ ਸੰਭਾਲ ਹੈ ਨਹੀਂ ਹੈ।
ਹਾਂਜੀ ਹਾਂਜੀ। ਸਾਂਭ ਸੰਭਾਲ ਹੈ ਨਹੀਂ ਹੈ ਵੀ ਟਾਈਮ ਸਿਰ ਇਹਨੂੰ ਦਵਾਈ ਮਿਲੇ, ਟਾਈਮ ਸਿਰ ਰੋਟੀ ਮਿਲੇ।
ਹਨਾ। ਹਾਂ ਹਾਂ।
ਕੱਲ੍ਹ ਅਸੀਂ ਤਿੰਨ ਵਜੇ ਆਏ ਆ, ਤਿੰਨ ਵਜੇ ਆ ਕੇ ਰੋਟੀ ਖਵਾ ਲਈ ਅਸੀਂ। ਇਹਦੇ ਨਾਲੋਂ ਵਧੀਆ ਸਿਹਤ ਹੁੰਦੀ, ਸਿਹਤ ਦਾ ਕਿੰਨਾ ਫਰਕ ਪੈ ਗਿਆ ਮੁੰਡੇ ਦਾ।
ਉਹ ਪਰ ਕੁਦਰਤੀ ਗੱਲ ਇਹ ਵੀ ਜਦੋਂ ਕਿ ਇਹਨਾਂ ਕੋਲ ਰੋਟੀ ਪਾਣੀ ਟਾਈਮ ਸਿਰ ਨਹੀਂ ਦੇਣਾ ਤੇ ਦਵਾਈ ਦਾਰੂ ਨਹੀਂ ਮਿਲਣੀ, ਤਾਂ ਉਹ ਸਰੀਰ ਦਾ ਫਿਰ ਤੁਹਾਨੂੰ ਪਤਾ ਹੀ ਆ ਵੀ ਉਹ ਨਹੀਂ ਰਹਿੰਦੀ ਸਥਿਤੀ ਸਾਰੀ।
ਹਾਂਜੀ।
ਸੋ ਅੱਜ ਇਹ ਪਰਿਵਾਰ ਦੀ ਮਜਬੂਰੀ ਬਣ ਗਈ ਹੈ ਜੀ, ਇਹ ਆਪਣਾ ਜਵਾਨ ਭਰਾ ਭੈਣ ਜੀ ਹੁਣੇ ਭਾਜੀ ਹੁਣੇ ਛੱਡ ਕੇ ਚੱਲੇ ਆ। ਸੋ ਇਹਨਾਂ ਦਾ ਵੀ ਸੇਵਾ ਜਿੰਨੀ ਕੁ ਹੁੰਦੀ, ਕਿਉਂਕਿ ਇਹਨਾਂ ਦਾ ਵੀ ਅਜੇ ਨਵਾਂ ਨਵਾਂ ਆਨੰਦ ਕਾਰਜ ਆ ਭਾਜੀ ਉਹਨਾਂ ਨਾਲ ਹੋਇਆ ਵਾ, ਤੇ ਜਿੰਨੀ ਕੁ ਫਿਰ ਵੀ ਹਿੰਮਤ ਆ ਭੈਣ ਦੀ, ਇੱਕ ਭੈਣ ਇਹ ਭੈਣ ਜੀ ਸਾਂਭਦੇ ਪਏ ਆਪਣੇ ਪਿੰਡ, ਤੇ ਇਹ ਪਿੰਡੋਂ ਆਉਂਦੇ ਸੀ ਆਪਣੇ ਕਾਦੀਆਂ ਮਿਰਜ਼ਾ ਵਿਆਹੇ ਨੇ ਉੱਥੇ, ਉੱਥੋਂ ਆ ਕੇ ਫਿਰ ਰੋਟੀ ਪਾਣੀ ਪ੍ਰਸ਼ਾਦਾ ਪਾਣੀ ਛਕਾ ਕੇ ਫਿਰ ਪਿੰਡ ਜਾਂਦੇ ਸੀ। ਪਰ ਤੁਸੀਂ ਵੀ ਸਿਆਣੇ ਵੀ ਕਿੰਨਾ ਚਿਰ ਇਹ ਚੀਜ਼ ਚੱਲਦੀ ਆ ਵੀ ਹਰ ਇੱਕ ਨੂੰ ਫਿਕਰ ਹੁੰਦਾ ਵੀ ਮੇਰਾ ਭਰਾ ਆਪਣਾ ਘਰ-ਬਾਰ ਸਾਂਭੇ, ਆਪਣਾ ਪਰਿਵਾਰ ਸੰਭਾਲੇ ਤੇ ਨਵੀਂ ਜ਼ਿੰਦਗੀ ਜੀਏ। ਸੋ ਅਸੀਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ, ਆਪਾਂ ਇਹੀ ਬੇਨਤੀ ਕਰਦੇ ਹਾਂ ਵੀ ਗੁਰੂ ਮਹਾਰਾਜ ਕਿਰਪਾ ਕਰਨ ਇਸ ਵੀਰ ਤੇ, ਇਹਦਾ ਦਵਾਈ ਦਾ ਰੂਪ ਇਲਾਜ ਸ਼ੁਰੂ ਕਰੀਏ ਤਾਂ ਜੋ ਕਿ ਵੀਰ ਇਹ ਠੀਕ ਹੋ ਕੇ ਜਲਦੀ ਜਲਦੀ ਆਪਣੇ ਪਰਿਵਾਰ 'ਚ ਜਾਵੇ ਪਰ ਆਪਣੇ ਘਰ-ਬਾਰ ਨੂੰ ਸੰਭਾਲੇ। ਇੰਨੀ ਕੁ ਬੇਨਤੀ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।